ਅੱਜ ਲੁਧਿਆਣਾ ਮੰਡੀ ਦੇ ਜਿਹੜੇ ਚੇਅਰਮੈਨ ਗੁਰਜੀਤ ਸਿੰਘ ਗਿੱਲ ਨੂੰ ਲਾਇਆ, ਮੈਂ ਉਹਦੇ ਲਈ ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ ਦਿਲੋਂ ਧੰਨਵਾਦੀ ਹਾਂ ਕਿ ਇੱਕ ਇਮਾਨਦਾਰ, ਇੱਕ ਵਫਾਦਾਰ ਸਿਪਾਹੀ ਨੂੰ ਜਿਹੜੀ ਸੇਵਾ ਮਿਲੀ ਹੈ। ਸੋ ਬਹੁਤ ਇਮਾਨਦਾਰੀ ਨਾਲ ਇਹ ਸੇਵਾ ਨਿਭਾਉਣਗੇ, ਮੈਂ ਲੁਧਿਆਣੇ ਦੇ ਲੋਕਾਂ ਨਾਲ ਵਾਅਦਾ ਵੀ ਕਰਦਾ। ਸੋ ਬਹੁਤ ਮੁਬਾਰਕਬਾਦ ਹੈ ਗਿੱਲ ਪਰਿਵਾਰ ਨੂੰ। ਸੋ ਅੱਜ ਤਾਜਪੋਸ਼ੀ ਹੋਈ ਹੈ, ਬੜੀ ਖੁਸ਼ੀ ਹੈ ਕਿ ਇੱਕ ਇਮਾਨਦਾਰ, ਇੱਕ ਪਾਰਟੀ ਦਾ ਸਿਪਾਹੀ ਜਿਹੜਾ ਬਹੁਤ ਲੰਬੇ ਸਮੇਂ ਤੋਂ ਜਿਹੜੀ ਸੇਵਾ ਕਰ ਰਿਹਾ ਸੀ। ਤੋਂ ਪਹਿਲਾਂ ਤੇ ਆਪਾਂ ਦੇਖਦੇ ਹੀ ਹਾਂ ਕਿ ਪਹਿਲਾਂ ਇਹੀ ਚੇਅਰਮੈਨੀਆਂ ਵਿਕਦੀਆਂ ਹੁੰਦੀਆਂ ਸੀ ਪਿਛਲੀਆਂ ਸਰਕਾਰਾਂ 'ਚ। ਇਹ ਪਹਿਲੀ ਪਾਰਟੀ ਹੈ ਜਿਹੜੀ ਇਮਾਨਦਾਰ ਬੰਦੇ ਨੂੰ, ਲੋਕਾਂ ਦਾ ਇਮਾਨਦਾਰ ਸੇਵਾਦਾਰ ਨੂੰ, ਉਹਨੂੰ ਜਿਹੜਾ ਸੇਵਾ ਨਿਭਾਉਂਦਾ ਹੈ, ਸੋ ਉਹਨੂੰ ਸਾਡੀ ਪਾਰਟੀ ਵਧੀਆ ਜ਼ਿੰਮੇਵਾਰੀ ਦਿੰਦੀ ਹੈ।
ਸਰ, ਕਣਕ ਦੀ ਜਿਹੜੀ ਪ੍ਰੋਕਿਉਰਮੈਂਟ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨੀ ਪ੍ਰੋਕਿਉਰਮੈਂਟ ਜਿਹੜੀ ਹੈ ਲੁਧਿਆਣੇ?
ਸ਼ੁਰੂਆਤ ਹੋ ਚੁੱਕੀ ਹੈ ਜੀ, ਬਹੁਤ ਵਧੀਆ ਚੱਲ ਰਹੀ ਹੈ ਤੇ ਸਾਡੇ ਜ਼ਿਮੀਂਦਾਰ ਭਰਾ, ਕਿਸਾਨ ਭਰਾਵਾਂ ਨੂੰ ਕੋਈ ਵੀ ਪ੍ਰੋਬਲਮ ਨਾ ਆਉਣ ਦਿੱਤੀ ਹੈ, ਨਾ ਆਉਣ ਦਿਆਂਗੇ। ਸੋ ਇੱਕ ਇੱਕ ਦਾਣਾ ਇਹਨਾਂ ਦਾ, ਮੌਸਮ ਜਿਹੜਾ ਖਰਾਬ ਹੋਣ ਦੇ ਥੋੜ੍ਹੇ ਦਿਨਾਂ ਬਾਅਦ ਸ਼ੁਰੂ, ਉਸ ਤੋਂ ਪਹਿਲਾਂ ਪਹਿਲਾਂ ਸਾਰਾ ਇੱਕ ਇੱਕ ਦਾਣਾ ਚੱਕਿਆ ਜਾਊਗਾ। ਸੋ ਨਾਲ ਦੀ ਨਾਲ ਪੇਮੈਂਟ ਪੈ ਰਹੀ ਹੈ। ਸਾਰੇ ਜ਼ਿਮੀਂਦਾਰ ਭਰਾ, ਸਾਰੇ ਕਿਸਾਨ ਭਰਾ ਬਹੁਤ ਖੁਸ਼ ਨੇ।
ਮੀਂਹ ਤੇ ਹਨੇਰੀ ਵਾਰ ਤੋਂ ਬਚਾਉਣ ਵਾਸਤੇ ਕੀ ਕੀ ਅਰੇਂਜਮੈਂਟਸ ਜਿਹੜੇ?
ਸਰ, ਫੁੱਲ ਅਰੇਂਜਮੈਂਟ ਨੇ, ਪਰ ਉਸ ਤੋਂ ਪਹਿਲਾਂ ਪਹਿਲਾਂ ਹੀ ਸਾਰੀ ਖਰੀਦ ਹੋ ਜਾਏਗੀ।
ਸਰ, ਇੱਕ ਸਾਹਨੇਵਾਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਇੱਕ ਲੇਡੀ ਹੈਗੀ ਹੈ ਵਕੀਲ, ਉਹ ਕਹਿ ਰਹੀ ਹੈ ਕਿ ਸਾਡੇ ਇਲਾਕੇ ਦੇ ਵਿੱਚ ਜਿਹੜੇ ਕੁਝ ਮਾਫੀਆ ਹੈਗਾ, ਉਹ ਕੰਮ ਕਰ ਰਿਹਾ।
ਦੇਖੋ, ਬਹੁਤ ਸਾਰੀਆਂ ਲੋਕਾਂ ਦੀਆਂ ਵੀਡੀਓ ਵਾਇਰਲ ਵੀ ਹੁੰਦੀਆਂ, ਬਹੁਤ ਸਾਰੇ ਲੋਕ ਗਲਤ ਕੰਮ ਤੇ ਉੱਤੇ ਰੋਕ ਲਾਉਣੀ ਫਰਜ਼ ਬਣਦਾ ਇਮਾਨਦਾਰੀ ਨਾਲ, ਪਰ ਜਿੱਥੇ ਲੀਗਲ ਕੰਮ ਹੋਵੇ, ਜਿੱਥੇ ਲੀਗਲ ਕੰਮ ਨੂੰ ਰੋਕਣ ਦਾ ਕਿਸੇ ਦਾ ਕੋਈ ਪਾਵਰ ਨਹੀਂ ਹੁੰਦੀ, ਉਹ ਸਰਕਾਰ ਤੋਂ ਹੁੰਦੀ ਹੈ, ਪ੍ਰਸ਼ਾਸਨ ਤੋਂ ਹੁੰਦੀ ਹੈ, ਤੇ ਪ੍ਰਸ਼ਾਸਨ ਦੇ ਕੰਮਾਂ ਵਿੱਚ ਆਪਾਂ ਨਹੀਂ ਦਖਲ ਦੇਣਾ ਚਾਹੀਦਾ। ਜੋ ਪ੍ਰਸ਼ਾਸਨ ਨੂੰ, ਮੈਨੂੰ ਵੀ ਜੇ ਕੋਈ ਕੰਪਲੇਂਟ ਆਉਂਦੀ ਹੈ ਤੇ ਮੈਂ ਲੁਧਿਆਣੇ ਦੇ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਕਰਦਾ, ਮੈਂ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਕੰਪਲੇਂਟ ਕਰਦਾ, ਨਾ ਕਿ ਮੈਂ ਆਪ ਜਾ ਕੇ ਉੱਥੇ ਰੋਕਾਂ। ਸੋ ਜਿਹੜਾ ਕੋਈ ਗਲਤ ਕੰਮ, ਰਾਤ ਨੂੰ ਨਜਾਇਜ਼ ਮਾਈਨਿੰਗ ਹੋਵੇ, ਉਹਦੇ ਲਈ ਮੈਂ ਰੋਕ ਸਕਦਾ। ਜੇ ਕੋਈ ਲੀਗਲ ਕੰਮ ਹੈ ਤੇ ਮੈਂ ਵੀ ਨਹੀਂ ਰੋਕ ਸਕਦਾ। ਜਿਹੜਾ ਲੀਗਲ ਹੈ, ਜਿਹਨੇ ਮਨਜ਼ੂਰੀ ਲਈ ਹੈ, ਸਭ ਕੁਝ ਕੀਤਾ, ਤੇ ਜੋ ਉਹ ਜੇ ਮੈਂ ਤੇ ਹਮੇਸ਼ਾ ਹੀ ਆਪਣਾ ਹਲਕਾ ਸਾਹਨੇਵਾਲ ਦੇ ਵਿੱਚ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਜੇ ਕਿਤੇ ਵੀ ਕੋਈ ਰਾਤ ਨੂੰ ਮਾਈਨਿੰਗ ਹੁੰਦੀ ਹੈ ਤਾਂ ਮੈਨੂੰ ਦੱਸਿਆ ਜਾਵੇ। ਸੋ ਜਿਹੜੀ ਵੀ ਕੋਈ ਇੱਦਾਂ ਆਪਾਂ ਆਪ ਤੱਕ ਪ੍ਰਸ਼ਾਸਨ ਨੂੰ ਦੱਸੋ, ਪ੍ਰਸ਼ਾਸਨ ਨਾ ਸਾਥ ਦੇਵੇ ਤੇ ਫਿਰ ਮੈਨੂੰ ਦੱਸੋ।
ਇੱਕ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਦੂਜੇ ਪਾਸੇ ਰਾਜਾ ਵੜਿੰਗ ਕਹਿ ਰਹੇ ਨੇ ਕਿ ਸਿੰਥੈਟਿਕ ਨਸ਼ੇ ਸ਼ੁਰੂ ਕਰਨੇ ਚਾਹੀਦੇ, ਭੁੱਕੀ ਅਫੀਮ ਸ਼ੁਰੂ ਕਰ ਦੇਣੀ ਚਾਹੀਦੀ, ਉਹ ਕਹਿ ਰਹੇ ਰਾਜਾ ਵੜਿੰਗ।
ਦੇਖੋ, ਜੋ ਪਿਛਲੀਆਂ ਸਰਕਾਰਾਂ 'ਚ ਹੁੰਦਾ ਹੈ, ਉਸ ਤੋਂ ਦੁਖੀ ਹੋ ਕੇ ਲੋਕ ਤੇ ਲੋਕਾਂ ਨੇ ਬੜੇ ਖੁਸ਼ ਹੋਏ ਆ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸ਼ੁਰੂਆਤ ਹੋਈ ਹੈ, ਸੋ ਸਾਡੇ ਜਿਹਦੀ ਸਿੱਧੀ ਅਗਵਾਈ ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਰਵਾਈ ਗਈ ਹੈ। ਪੰਜਾਬ ਦੇ ਲੋਕ ਖੁਸ਼ ਨੇ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਇਸ ਤਰ੍ਹਾਂ ਚੱਲਦੀ ਰਹੂਗੀ। ਪੰਜਾਬ 'ਚ ਨਸ਼ਾ ਤਸਕਰਾਂ ਨੂੰ ਭਜਾਵਾਂਗੇ, ਉਹਨਾਂ ਨੂੰ ਇੱਥੇ ਰਹਿਣ ਨਹੀਂ ਦੇਵਾਂਗੇ ਤੇ ਸੋ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਵਾਂਗੇ।
ਆਖਰੀ ਸਵਾਲ ਹੈ ਕਿ ਜਿਹੜੇ ਲਗਾਤਾਰ ਹੈ ਉਹ ਵੈਸਟ ਹਲਕੇ ਦੀ ਚੋਣ ਹੈਗੀ ਹੈ, ਸੋ ਕੀ ਲੱਗਦਾ ਕਾਂਗਰਸ ਜਿਸ ਤਰ੍ਹਾਂ ਜਿਹੜਾ ਕਾਟੋ ਕਲੇਸ਼ ਚੱਲ ਰਿਹਾ, ਆਪਸ ਚ ਖਾਨਾ ਜੰਗੀ ਚੱਲ ਰਹੀ ਹੈ, ਨੁਕਸਾਨ?
ਨਹੀਂ, ਦੇਖੋ, ਸਾਡੀ ਪਾਰਟੀ ਉਹਨਾਂ ਦੀਆਂ ਕਾਟੋ ਕਲੇਸ਼ ਨਹੀਂ ਦੇਖਦੀ, ਸਾਡੀ ਪਾਰਟੀ ਸੇਵਾ ਦੇਖਦੀ ਹੈ। ਸਾਡੀ ਪਾਰਟੀ ਹਮੇਸ਼ਾ ਹੀ ਲੋਕਾਂ ਦੀ ਸੇਵਾ ਕਰਦੀ ਆਈ ਹੈ। ਸੋ ਪੂਰੀ ਇਮਾਨਦਾਰੀ ਨਾਲ ਸੇਵਾ ਦੇ ਆਧਾਰ ਤੇ, ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਆ ਤੇ ਲੋਕ ਸਾਡੀ ਵੈਸਟ ਸੀਟ ਦੀ ਜਿਹੜੀ ਬਹੁਤ ਵੱਡੀ ਲੀਡ ਹੋਣ ਜਾ ਰਹੀ ਹੈ।